ਆ ਹੈਗੇ ਆ ਜੀ ਸਿੱਖ ਜਰਨੈਲ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ। ਤੇ ਮੈਂ ਜਦੋਂ ਸਿੱਖ ਰਾਜ ਕਿਵੇਂ ਬਣਿਆ ਇਹ ਕਿਤਾਬ ਪੜ੍ਹਦਾ ਸੀਗਾ, ਤਾਂ ਇਹਦੇ ਵਿੱਚ ਆਹਲੂਵਾਲੀਆ ਸਾਹਿਬ ਦਾ ਜਿਹੜਾ ਖੁਰਾਕ ਦਾ ਜ਼ਿਕਰ ਹੈ, ਕਹਿੰਦੇ ਪਾਈਆ ਮੱਖਣ ਤੇ ਅੱਧਾ ਕਿਲੋ ਬੱਕਰਾ, ਸੌਰੀ, ਅੱਧਾ ਬੱਕਰਾ ਤੇ ਪਾਈਆ ਮੱਖਣ ਇੱਕ ਟਾਈਮ ਦੀ ਖੁਰਾਕ ਸੀ ਇਹਨਾਂ ਦੀ। ਹੁਣ ਮੈਂ ਆਹ ਕਿਤਾਬ ਚੋਂ ਪੜ੍ਹਿਆ, ਮੈਂ ਤਾਂ ਆਪਦੇ ਕੋਲੋਂ ਤਾਂ ਗੱਲ ਬਣਾਈ ਨਹੀਂ। ਕਈਆਂ ਨੂੰ ਇਹ ਗੱਲ ਸਹੀ ਲੱਗਦੀ ਹੋ ਵੀ ਹਾਂ ਐਡੀ ਖੁਰਾਕ ਹੋਊ, ਕਈਆਂ ਨੂੰ ਐਂ ਲੱਗੂ ਵੀ ਹੂੰ ਗੱਪ ਮਾਰੀ ਜਾਂਦਾ ਏਡੇ ਏਡੇ ਗੱਪ, ਵੀ ਅੱਧਾ ਬੱਕਰਾ ਤੇ ਪਾਈਆ ਮੱਖਣ ਕਿਵੇਂ ਖਾ ਜੂ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਲੱਗਦਾ ਵੀ ਇੰਨੀ ਖੁਰਾਕ ਸੀਗੀ ਐਡੇ ਮਹਾਨ ਜਰਨੈਲਾਂ ਦੀ, ਤੇ ਜ਼ਰੂਰ ਦੱਸਿਓ। ਮ- ਕਿਉਂਕਿ ਮੈਂ ਇੱਕ ਪਿੱਛੇ ਜੇ ਨੌ ਟਾਂਕੀ ਅ, ਕਮਾਨ ਦੀ ਵੀਡੀਓ ਪਾਈ ਸੀ, ਤਾਂ ਉਹਦੇ ਵਿੱਚ ਲੋਕਾਂ ਨੇ ਆਖਿਆ ਵੀ ਗੱਪ ਮਾਰੀ ਜਾਂਦਾ, ਉਹ ਗੱਲ ਸਮਝ ਨਹੀਂ ਆਈ। ਤੇ ਮੈਂ ਆਪਦੇ ਕੋਲੋਂ ਕੁਛ ਨਹੀਂ ਕਹਿੰਦਾ, ਜੋ ਕਿਤਾਬਾਂ 'ਚ ਲਿਖਿਆ ਕਈ ਵਾਰੀ ਉਹ ਜਾਣਕਾਰੀ ਸਾਂਝੀ ਕਰ ਦਿੰਦੇ ਹੁੰਦੇ ਆ। ਉਹ ਤੁਹਾਨੂੰ ਕਿਵੇਂ ਲੱਗਦੀ ਹੈ, ਤੁਸੀਂ ਕਿਵੇਂ ਕਿਸ ਨਜ਼ਰੀਏ ਨਾਲ ਵੇਖਦੇ ਹੋ, ਤੁਹਾਡੀ ਉਹ ਹੈ। ਜ਼ਰੂਰ ਦੱਸਿਓ ਵੀ ਇੰਨੀ ਖੁਰਾਕ ਸੀਗੀ ਇਹਨਾਂ ਦੀ, ਪਾਈਆ ਮੱਖਣ ਤੇ ਅੱਧਾ ਬੱਕਰਾ ਇੱਕ ਟਾਈਮ, ਇਹ ਇੰਨੀ ਖੁਰਾਕ ਖਾਂਦੇ ਸੀ। ਹੁਣ ਸਾ ਅੱਜ ਦੇ ਟਾਈਮ 'ਚ ਨੌਜਵਾਨਾਂ 'ਚ ਜਾਂ ਲੋਕਾਂ 'ਚ ਇੰਨਾ ਕਿੱਥੇ ਸਾਹਸ ਆ, ਐਡੇ ਕੱਦ ਕਾਠ ਕਿੱਥੇ ਆ ਲੋਕਾਂ ਦੇ, ਨਾ ਇੰਨੀ ਖੁਰਾਕ ਹੈ। ਸੋ ਉਹਨਾਂ ਨੂੰ ਲੱਗਦਾ ਇਹ ਗੱਪ। ਸੋ ਜਿਹਨੂੰ ਸੱਚ ਲੱਗਦਾ ਉਹ ਜ਼ਰੂਰ ਦੱਸਿਓ ਵੀ ਹਾਂ ਠੀਕ ਹੈ ਇੰਨੀ ਖੁਰਾਕ ਹੈ, ਤੇ ਜਿਹਨੂੰ ਗੱਪ ਲੱਗਦਾ ਉਹ ਵੀ ਲਿਖਿਓ ਵੀ ਗੱਪ ਹੈ ਭਾਈ।